ਤੇ ਬੜੀ ਖੁਸ਼ੀ ਹੋ ਰਹੀ ਹੈ, ਨੈਸ਼ਨਲ ਅਵਾਰਡ ਮਿਲਿਆ ਤੇ ਬਾਕੀ ਬੱਚਿਆਂ ਨਾਲ ਮਿਲ ਕੇ ਹੋਰ ਵੱਧ ਖੁਸ਼ੀ ਹੋ ਰਹੀ ਹੈ। ਬੱਚਿਆਂ ਨੂੰ ਜਦੋਂ ਪਤਾ ਲੱਗਿਆ ਜੀ ਵੀ ਸਾਡੇ ਸਰ ਨੂੰ ਅਵਾਰਡ ਮਿਲਿਆ, ਤਾਂ ਵਾਕਈ ਉਹ ਕਹਿੰਦੇ ਆਪ ਨੂੰ ਤਾਂ ਇੰਜੋਇਮੈਂਟ ਹੋ ਰਹੀ ਸੀ, ਬੱਚਿਆਂ ਨੇ ਬੜਾ ਇੰਜੋਏ ਕੀਤਾ। ਉਹਨਾਂ ਨੂੰ ਦੇਖ ਕੇ ਉਹ ਹੋਰ ਵੀ ਜ਼ਿਆਦਾ ਪ੍ਰਾਊਡ ਫੀਲ ਹੋਇਆ ਵੀ ਵਾਕਈ ਇਹ ਬੱਚਿਆਂ ਵਾਸਤੇ ਜੇ ਆਪਾਂ ਕੁਛ ਕਰਦੇ ਹਾਂ ਤਾਂ ਕੁਦਰਤ ਉਹਦਾ ਰਿਵਾਰਡ ਜ਼ਰੂਰ ਦਿੰਦੀ ਹੈ। ਰੀਸੈਂਟਲੀ ਹੁਣੀ ਕਿਸੇ ਦਾ ਇੱਕ ਕਾਲ ਆਇਆ ਸੀ ਤੇ ਉਹਨਾਂ ਨੇ ਇੱਕ ਬੜੀ ਡਿਫਰੈਂਟ ਜਿਹੀ ਗੱਲ ਕੀਤੀ। ਉਹ ਕਹਿੰਦੇ ਵੀ ਸਰ, ਗਰਲਸ ਸਕੂਲ ਦਾ ਨਾਮ, ਮੇਰੇ ਕਹਿੰਦਾ ਸਿਸਟਰ ਵੀ ਗਰਲਸ ਸਕੂਲ 'ਚੋਂ ਪੜ੍ਹ ਕੇ ਗਏ ਨੇ, ਤੁਹਾਡੇ ਸਕੂਲ ਦਾ ਨਾਮ ਇੰਨਾ ਅੱਛਾ ਲੱਗਦਾ ਵੀ ਅਸੀਂ ਪੂਰਾ ਫੀਲ ਸਿਕਿਉਰ ਕਰਦੇ ਹਾਂ ਵੀ ਸਾਡੀ ਬੱਚੀ ਜੇ ਗਰਲਸ ਸਕੂਲ 'ਚ ਜਾ ਰਹੀ ਹੈ ਤਾਂ ਉਹਦਾ ਭਵਿੱਖ ਵੀ ਅੱਛਾ ਹੈ ਤੇ ਉਹ ਸਕੂਲ ਦੇ ਵਿੱਚ ਸੁਰੱਖਿਅਤ ਹੈ। ਇਹ ਚੀਜ਼ ਨੋ ਡਾਊਟ ਇੱਕ ਰਿਵਾਰਡ ਮਿਲਣਾ ਆਪਦੀ ਲਾਈਫ ਦੇ ਵਿੱਚ ਉਹ ਹੁੰਦਾ, ਪਰ ਜੋ ਪੇਰੈਂਟਸ ਦੇ ਵਿਊਜ਼ ਮਿਲਣੇ ਉਹ ਇੱਕ ਵੱਖਰਾ ਰਿਵਾਰਡ ਹੈ। ਸੋ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਫਿਲਹਾਲ। ਸਰ, ਲਾਸਟ ਈਅਰ ਮੈਨੂੰ ਸਟੇਟ ਅਵਾਰਡ ਮਿਲਿਆ ਸੀ ਪੰਜਾਬ ਸਰਕਾਰ ਦੁਆਰਾ ਤੇ ਰੀਸੈਂਟਲੀ ਮੈਨੂੰ ਹੁਣ ਕੱਲ੍ਹ ਜਿਹੜੀ ਲੈਟਰ ਆਈ ਹੈ, ਇਸ਼ੂ ਕੀਤੀ ਹੈ ਗਵਰਨਮੈਂਟ ਆਫ ਇੰਡੀਆ ਨੇ, ਉਹਦੇ ਵਿੱਚੋਂ ਨੈਸ਼ਨਲ ਅਵਾਰਡ ਮਿਲ ਰਿਹਾ। ਤਾਂ ਪ੍ਰੇਜ਼ ਜਾਂ ਕੋਈ ਅਵਾਰਡ ਮਿਲਣਾ, it's like a motivational, ਹੈ ਨਾ, ਆਪਣਾ ਸਭ ਤੋਂ ਵੱਡਾ ਮੋਟੀਵੇਸ਼ਨ ਹੁੰਦੀ ਹੈ। ਇਸ ਟਾਈਮ ਮਿਡ ਏਜ ਦੇ ਵਿੱਚ ਆ, 45 ਦੇ ਹੋ ਗਏ, ਬੱਚੇ ਬਾਹਰ ਪੜ੍ਹ ਰਹੇ ਨੇ, ਤਾਂ ਕਿਤੇ ਨਾ ਕਿਤੇ ਲਾਈਫ ਥੋੜ੍ਹੀ ਸਾਇਲੈਂਟ ਜਿਹੀ ਹੋ ਜਾਂਦੀ ਹੈ ਵੀ ਚਲੋ ਇੱਕ ਰੂਟੀਨ ਦੇ ਵਿੱਚ ਜਿਵੇਂ ਚੱਲ ਰਿਹਾ ਸੀ ਕੰਮ ਚੱਲੋ। ਪਰ ਇਹ ਅਵਾਰਡ ਮਿਲਣਾ ਜਿੱਥੇ ਇੱਕ ਖੁਸ਼ੀ ਦੀ ਗੱਲ ਹੈ, ਉੱਥੇ ਇੱਕ ਜ਼ਿੰਮੇਵਾਰੀ ਵੀ ਨਾਲ ਹੈ। ਤਾਂ ਹੁਣ ਮੈਨੂੰ ਇਹ ਲੱਗਦਾ ਵੀ ਸ਼ਾਇਦ ਇਹ ਅਵਾਰਡ ਮੈਨੂੰ 10 ਸਾਲ ਹੋਰ ਮੈਨੂੰ ਇਹਨੇ ਯੰਗ ਕਰਤਾ ਵੀ ਮੈਂ 10 ਸਾਲ ਹੋਰ ਦੱਬ ਕੇ ਆਪਦਾ ਇਹਨਾਂ ਬੱਚੀਆਂ ਨੂੰ ਪੜ੍ਹਾਵਾਂ। ਤੇ ਬੜੀ ਖੁਸ਼ੀ ਮਿਲਦੀ ਹੈ ਜਦੋਂ ਬੱਚੀਆਂ ਪੜ੍ਹਦੀਆਂ ਨੇ ਤੇ ਕੁਝ ਆਊਟਪੁੱਟ ਮਿਲਦੀ ਹੈ। ਤਾਂ ਅੱਛਾ, ਇਹੀ ਡ੍ਰੀਮ ਹੈ ਵੀ ਲੜਕੀਆਂ ਇੰਨਾ ਕੁ ਪੜ੍ਹ ਲਿਖ ਜਾਣ ਸਮਾਜ ਦੇ ਵਿੱਚ ਵੀ ਆਪਦੇ ਪੈਰਾਂ 'ਤੇ ਖੜ੍ਹੀਆਂ ਹੋਣ ਤੇ ਪ੍ਰਾਊਡ ਫੀਲ ਕਰੀਏ ਅਸੀਂ ਵੀ ਇਹ ਸਾਡੀ ਪੜ੍ਹਾਈ ਵੀ ਬੱਚੀ ਹੈ ਤੇ ਫੀਲਡ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ ਜੀ।
ਇੰਨੇ ਅੱਛੇ ਜੈਮ ਹੈ ਸਾਡੇ ਪਾਸ ਜਿਹੜੇ ਬੱਚੇ ਨੂੰ ਇੰਨਾ ਅੱਛਾ ਪੜ੍ਹਾਉਂਦੇ ਨੇ, ਇੰਨਾ ਅੱਛਾ ਉਹ ਕਰਦੇ ਨੇ ਅਤੇ ਰਿਜ਼ਲਟਸ ਉਹਦੇ ਅਕੋਰਡਿੰਗ ਇੰਨੇ ਅੱਛੇ ਰਿਜ਼ਲਟਸ ਆਉਂਦੇ ਨੇ, ਜਿਹਦੇ ਨਾਲ ਅੱਜ ਲਾਈਕ ਪੂਰੇ ਇੱਕ ਡਿਸਟ੍ਰਿਕਟ ਦੇ ਵਿੱਚ ਜਾਂ ਇੱਕ ਸਟੇਟ ਦੇ ਵਿੱਚ ਨਹੀਂ, ਆਲ ਓਵਰ ਇੰਡੀਆ ਦੇ ਵਿੱਚ ਸਾਡੇ ਸਕੂਲ ਦਾ ਨਾਮ ਕਿ ਗਰਲਸ ਸਕੂਲ ਬਰਨਾਲਾ ਤੋਂ ਇਹਨਾਂ ਨੂੰ ਐਜ਼ ਏ ਨੈਸ਼ਨਲ ਅਵਾਰਡ ਲਈ ਸਿਲੈਕਟ ਕੀਤਾ। ਫਸਟ ਲਾਸਟ ਈਅਰ ਇਹਨਾਂ ਨੇ ਸਟੇਟ ਅਵਾਰਡ ਅਪਲਾਈ ਕੀਤਾ ਸੀ and he got selected. He got third position in state list last year, and first time national award ਮਿਲਣਾ ਇੱਕ ਡ੍ਰੀਮ ਹੈ, and sir has attained that very dream ਕਿ ਫਸਟ ਟਾਈਮ ਹੀ ਅਪਲਾਈ ਕੀਤਾ ਸੀ and he got cleared. As a school principal, it's a motivation, great motivation for the other staff members also, for the students also, ਕਿ ਲਾਈਕ ਐਜੂਕੇਸ਼ਨ ਜਦੋਂ ਆਪਾਂ ਸਰ ਲਾਈਕ ਜਦੋਂ ਵੀ ਆਪਾਂ ਮਿਹਨਤ ਕਰਦੇ ਹਾਂ, ਹਾਰਡ ਵਰਕ ਆਲਵੇਜ਼ ਪੇਜ਼। ਜਦੋਂ ਵੀ ਆਪਾਂ ਉਹਦਾ ਫਰੂਟ ਹਮੇਸ਼ਾ ਸਵੀਟ ਹੁੰਦਾ, ਚਾਹੇ ਲੇਟ ਆਉਂਦਾ, ਕਿਸ ਤਰ੍ਹਾਂ ਵੀ ਆਉਂਦਾ, ਬਟ ਉਹਦਾ ਫਰੂਟ ਅੱਛਾ ਹੁੰਦਾ।